ਲਓ ਜੀ, ਅੱਜ ਆਪਾਂ ਖੜ੍ਹੇ ਹਾਂ ਅਮਰੀਕਾ ਦੇ ਸਟੇਟ ਕੈਲੀਫੋਰਨੀਆ ਦੇ ਸ਼ਹਿਰ ਦੇ ਵਿੱਚ, ਮੈਨੀਟੋਬਾ ਦੇ ਵਿੱਚ। ਇਹ ਖੇਤਾਂ ਦੇ ਵਿੱਚ ਆਪਾਂ ਆਏ ਹਾਂ। ਅੱਜ ਆਪਣੀ ਇੱਥੇ ਪਿਕਅਪ ਸੀਗੀ, ਲੋਡ ਚੱਕਣਾ ਸੀ ਇੱਥੋਂ ਆਪਾਂ। ਆਹ ਦੇਖ ਲਓ, ਆਹ ਕਿਸੇ ਜੱਟ ਭਾਈਚਾਰੇ ਦਾ ਨਾ, ਆਹ ਪੁਰਾਣੇ ਟਰੈਕਟਰ, ਪੁਰਾਣਾ ਲੇਜ਼ਰ ਕਰਾਹਾ, ਇੱਕ ਉਹ ਪੁਰਾਣਾ ਟਰੈਕਟਰ ਆ, ਤੇ ਵਿਚਾਰੇ ਖੰਜੂਰਾਂ ਦੇ ਵਿੱਚ ਲਾ ਕੇ, ਹਨਾ, ਖੰਜੂਰਾਂ ਲਾ ਕੇ ਥੱਲੇ ਫੁਹਾਰੇ ਲਾ ਕੇ ਆਹ ਪ੍ਰਦਰਸ਼ਨੀ ਵਾਸਤੇ ਲਾਇਆ ਹੋਇਆ। ਤੇ ਇਹਨਾਂ ਟਰੈਕਟਰਾਂ ਦੋਨਾਂ ਦੇ ਸਿਰ ਤੇ, ਲੇਜ਼ਰ ਕਰਾਹੇ ਦੇ ਸਿਰ ਤੇ, I think, ਮੈਂ ਸੋਚ ਰਿਹਾ ਵੀ ਉਹਨਾਂ ਦੇ ਸਿਰ ਤੇ ਐਡਾ ਵੱਡਾ ਸਾਮਰਾਜ ਇਹਨਾਂ ਨੇ ਖੜ੍ਹਾ ਕਰਤਾ। ਆਹ ਦੇਖੋ, ਇੱਥੋਂ ਲੱਗ ਕੇ ਆਹ ਕੰਪਨੀ ਸ਼ੁਰੂ ਹੋ ਜਾਂਦੀ ਹੈ, ਆਹ ਕੰਪਨੀ ਸ਼ੁਰੂ ਹੋ ਜਾਂਦੀ ਹੈ, ਤੁਰੀ ਜਾਂਦੀ ਹੈ, ਤੁਰੀ ਜਾਂਦੀ ਹੈ, ਤੁਰੀ ਜਾਂਦੀ ਹੈ। ਮੈਨੂੰ ਲੱਗਦਾ ਵੀ ਜਿੱਥੋਂ ਤੱਕ ਮੇਰੀ ਨਿਗਾਹ ਜਾਂਦੀ ਹੈ, ਉੱਥੋਂ ਤੱਕ ਇਹਦੀ ਕੰਪਨੀ ਹੈ। ਵੱਡੀ ਸੋਚ, ਵੱਡੇ ਪ੍ਰੋਜੈਕਟ। ਆਹ ਬਾਹਰਲੇ ਪਾਸੇ ਬਾਉਂਡਰੀ ਲਾਈ ਵੀ ਆ, ਖਜੂਰਾਂ ਲਾਈਆਂ ਵੀਆਂ। ਵੱਡੀ ਸੋਚ, ਵੱਡੇ ਪ੍ਰੋਜੈਕਟ। ਤੇ ਆਪਣੇ ਵਾਲਿਆਂ ਦੇ ਹਜੇ ਘਰੇ ਵੱਡਾ ਟਰੈਕਟਰ ਕੋਈ ਆਇਆ ਨਹੀਂ ਹੁੰਦਾ ਤੇ ਪਹਿਲਾਂ ਜਿਹੜਾ ਘਰੇ ਖੜ੍ਹਾ ਹੁੰਦਾ ਉਹਦੀ ਵੇਚਣ ਦੀ ਸੋਚਦੇ ਹੁੰਦੇ ਆ ਵੀ ਦੋ ਦੋ ਰੱਖ ਕੇ ਕੀ ਕਰਨੇ ਆ ਯਾਰ, ਦੋ ਦੋ ਰੱਖ ਕੇ ਕੀ ਕਰਨੇ ਆ। ਆਹ ਫਾਇਦੇ ਹੁੰਦੇ ਦੋ ਦੋ ਰੱਖਿਆਂ ਦੇ, ਐਡੀਆਂ ਐਡੀਆਂ ਵੱਡੀਆਂ ਕੰਪਨੀਆਂ ਖੜ੍ਹੀਆਂ ਹੋ ਜਾਂਦੀਆਂ। ਵੱਡੀ ਸੋਚ ਰੱਖੋ, ਵੱਡੇ ਪ੍ਰੋਜੈਕਟ ਖੜ੍ਹੇ ਕਰੋ, ਵੱਡੇ ਬੰਦੇ ਬਣੋ। ਸਤਿ ਸ੍ਰੀ ਅਕਾਲ।